ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਬੁਲੇਟਿਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਆਸਟ੍ਰੇਲੀਆ ਪ੍ਰਧਾਨ ਮੰਤਰੀ ਇੰਡੋਨੇਸ਼ੀਆ ਦੌਰੇ ਤੇ, ਰਾਸ਼ਟਰਪਤੀ ਪ੍ਰਬੋਵੋ ਸੁਬਿਆਂਤੋ ਨਾਲ ਮੀਟਿੰਗਾਂ, ਮਜ਼ਬੂਤ ਰੱਖਿਆ ਸੰਬੰਧਾਂ ਤੇ ਜ਼ੋਰ। ਕਈ ਵੱਡੀਆਂ ਪ੍ਰਾਪਰਟੀਆਂ ਦੀ ਮਾਲਕਨ ਅਤੇ ਇਨਵੈਸਟਰ ਹੈ ਨਵੀਂ ਲਿਬਰਲ ਲੀਡਰ ਸੁਸਾਨ ਲੇ, ਕਾਗਜ਼ਾਂ ਵਿੱਚ ਕੀਤਾ ਤਿੰਨ ਪ੍ਰਾਪਰਟੀਆਂ ਦਾ ਜ਼ਿਕਰ। ਐਨਡੀਆਈਐਸ ਦੀ ਭਾਰਤੀ ਮੂਲ ਦੀ ਸਾਬਕਾ ਕਰਮਚਾਰੀ ਨੂੰ ਸਜ਼ਾ, ਸੰਵੇਦਨਸ਼ੀਲ ਜਾਣਕਾਰੀ ਲੀਕ ਕਰਨ ਦੇ ਦੋਸ਼ ਹੇਠ ਹੋਈ ਜੇਲ੍ਹ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਦੁਬਾਰਾ ਜਿੱਤਣ ਤੋਂ ਬਾਅਦ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਇੰਡੋਨੇਸ਼ੀਆ ਦੌਰੇ ਤੇ ਨੇ, ਜਿੱਥੇ ਉਹਨਾਂ ਨੇ ਰਾਸ਼ਟਰਪਤੀ ਪ੍ਰਬੋਵੋ ਸੁਬਿਆਂਤੋ ਦੇ ਨਾਲ ਮੁਲਾਕਾਤ ਕੀਤੀ। ਇਸ ਦੌਰੇ ਦੇ ਦੌਰਾਨ ਪ੍ਰਧਾਨ ਮੰਤਰੀ ਮਜ਼ਬੂਤ ਰੱਖਿਆ ਸਬੰਧਾਂ ਤੇ ਜ਼ੋਰ ਤੋਂ ਮਹੱਤਤਾ ਦੇ ਰਹੇ ਨੇ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਜਕਾਰਤਾ ਦੇ ਵਿੱਚ ਰਾਸ਼ਟਰਪਤੀ ਪ੍ਰਬੋਵੋ ਸੁਬਿਆਂਤੋ ਨਾਲ ਰਸਮੀ ਗੱਲਬਾਤ ਕਰਨ ਦੇ ਲਈ ਇੰਡੋਨੇਸ਼ੀਆ ਦੇ ਨੇੜਲੇ ਰੱਖਿਆ ਸਬੰਧਾਂ ਤੇ ਜ਼ੋਰ ਦੇਣ ਦੇ ਲਈ ਪਹੁੰਚੇ। ਪ੍ਰਧਾਨ ਮੰਤਰੀ ਫੈਡਰਲ ਚੋਣਾਂ ਦੇ ਵਿੱਚ ਦੂਸਰੀ ਵਾਰ ਸੱਤਾ ਵਿੱਚ ਆਉਣ ਤੋਂ ਬਾਅਦ ਕਿਸੇ ਵਿਸ਼ਵ ਨੇਤਾ ਦੇ ਨਾਲ ਆਪਣੀ ਪਹਿਲੀ ਦੁਵੱਲੀ ਮੁਲਾਕਾਤ ਲਈ ਬੁੱਧਵਾਰ ਨੂੰ ਇੰਡੋਨੇਸ਼ੀਆ ਦੀ ਰਾਜਧਾਨੀ ਜਕਾਰਤਾ ਪਹੁੰਚੇ। ਪ੍ਰਧਾਨ ਮੰਤਰੀ ਦਾ ਸਵਾਗਤ ਬੁੱਧਵਾਰ ਦੀ ਰਾਤ ਨੂੰ ਸੁਬਿਆਂਤੋ ਨੇ ਅਚਾਨਕ ਪ੍ਰਧਾਨ ਮੰਤਰੀ ਦੇ ਹੋਟਲ ਵਿੱਚ ਜਾ ਕੇ ਕੀਤਾ, ਜਦਕਿ ਵੀਰਵਾਰ ਨੂੰ ਰਸਮੀ ਮੀਟਿੰਗਾਂ ਦਾ ਸਿਲਸਿਲਾ ਚੱਲਿਆ। ਇਸ ਸੰਬੰਧੀ ਪ੍ਰਧਾਨ ਮੰਤਰੀ ਨੇ ਕਿਹਾ ਕਿ ਗੈਰ ਰਸਮੀ ਚਰਚਾਵਾਂ ਦੋਵਾਂ ਦੇਸ਼ਾਂ ਵਿਚਕਾਰ ਨੇੜਤਾ ਦਾ ਸੰਕੇਤ ਸਨ ਅਤੇ ਉਹ ਇਸ ਦੌਰੇ ਦੇ ਦੌਰਾਨ ਸਾਂਝੇਦਾਰੀ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਸਾਡੀ ਦੁਨੀਆ ਦੀ ਸਥਿਤੀ ਬਾਰੇ ਬਹੁਤ ਵਧੀਆ ਗੱਲਬਾਤ ਹੋਈ ਅਤੇ ਇਹ ਬਹੁਤ ਹੀ ਸਨਮਾਨ ਦੀ ਗੱਲ ਹੈ। ਇਸ ਨੇ ਸਬੰਧਾਂ ਦੀ ਡੂੰਘਾਈ ਅਤੇ ਸਾਡੇ ਦੋਵਾਂ ਦੇਸ਼ਾਂ ਵਿਚਕਾਰ ਦੋਸਤੀ ਅਤੇ ਨਿੱਘੇ ਸਬੰਧਾਂ ਦੀ ਹੱਦ ਬਾਰੇ ਕੁਝ ਕਿਹਾ। ਅਸੀਂ ਆਪਣੇ ਰੱਖਿਆ ਸਬੰਧਾਂ ਨੂੰ ਹੋਰ ਮਜ਼ਬੂਤ ਕਰਨ ਬਾਰੇ ਗੱਲ ਕਰ ਰਹੇ ਹਾਂ ਅਤੇ ਇਹ ਵੀ ਕਿ ਅਸੀਂ ਆਪਣੀ ਆਰਥਿਕ ਸਾਂਝੇਦਾਰੀ ਨੂੰ ਕਿਵੇਂ ਬਣਾਈਏ, ਅਸੀਂ ਨਿਵੇਸ਼ ਦੇ ਨਾਲ ਇਸ ਤੇ ਕਿਵੇਂ ਨਿਰਮਾਣ ਕਰ ਸਕਦੇ ਹਾਂ। ਪ੍ਰਧਾਨ ਮੰਤਰੀ ਨੇ ਕਿਹਾ ਕਿ ਰੱਖਿਆ ਸਾਂਝੇਦਾਰੀ, ਵਿਸ਼ਵ ਸੁਰੱਖਿਆ ਅਤੇ ਵਪਾਰ ਦੋਵਾਂ ਨੇਤਾਵਾਂ ਦੇ ਵਿਚਕਾਰ ਚਰਚਾ ਦਾ ਕੇਂਦਰ ਬਿੰਦੂ ਰਹੇ। ਅਸੀਂ Indonesia, Papua New Guinea, Philippines ਅਤੇ ਹੋਰ ਖੇਤਰਾਂ ਬਾਰੇ ਦੇਸ਼ ਵਰਗੇ ਦੇਸ਼ਾਂ ਦੇ ਨਾਲ ਆਪਣੀ ਸਮਰੱਥਾ ਅਤੇ ਰੱਖਿਆ ਪ੍ਰਬੰਧਨ ਅਤੇ ਸੁਰੱਖਿਆ ਪ੍ਰਬੰਧ ਲਗਾਤਾਰ ਬਣਾ ਰਹੇ ਹਾਂ।
What happens in the world matters to Australians, for our jobs, for our economy, and for our security. I've come to Indonesia for my first bilateral meetings since the election. Indonesia is one of our nearest neighbours and one of our closest friends. Working closely with President Prabowo on trade and on defence, we'll build on this relationship to deliver a stronger future for both our countries.
ਚੋਣ ਮੁਹਿੰਮ ਦੇ ਦੌਰਾਨ ਰਿਪੋਰਟਾਂ ਸਾਹਮਣੇ ਆਈਆਂ ਸਨ ਕਿ ਰੂਸ ਨੇ ਇੰਡੋਨੇਸ਼ੀਆ ਬੇਸ ਤੋਂ ਲੰਬੀ ਦੂਰੀ ਦੇ ਫੌਜੀ ਜਹਾਜ਼ ਚਲਾਉਣ ਦੀ ਬੇਨਤੀ ਕੀਤੀ ਸੀ। ਇਸ ਸੰਬੰਧੀ ਐਲਬਨੀਜ਼ ਨੇ ਕਿਹਾ ਕਿ ਇੰਡੋਨੇਸ਼ੀਆ ਸਰਕਾਰ ਦੇ ਹਰ ਸੀਨੀਅਰ ਅਧਿਕਾਰੀ ਨੇ ਆਪਣੇ ਆਸਟ੍ਰੇਲੀਅਨ ਹਮ ਰੁਤਬਾ ਨੂੰ ਭਰੋਸਾ ਦਿਵਾਇਆ ਕਿ ਅਜਿਹਾ ਨਹੀਂ ਹੋ ਰਿਹਾ। ਜਦੋਂ ਦੁਨੀਆ ਭਰ ਦੇ ਵਿੱਚ ਰੂਸ ਦੀ ਗੱਲ ਆਉਂਦੀ ਹੈ ਤਾਂ ਅਸੀਂ ਆਪਣੀ ਸਥਿਤੀ ਬਹੁਤ ਸਪਸ਼ਟ ਕਰਦੇ ਹਾਂ, ਭਾਵੇਂ ਇਹ ਯੂਕਰੇਨ ਤੇ ਬੇਰਹਿਮ ਹਮਲਾ ਹੋਵੇ, ਸਾਈਬਰ ਸੁਰੱਖਿਆ ਮੁੱਦਿਆਂ ਵਿੱਚ ਵੀ ਇਸ ਦੀ ਦਖਲਅੰਦਾਜ਼ੀ ਹੋਵੇ, ਇਸ ਵਿੱਚ ਸ਼ਾਮਿਲ ਅਪਰਾਧਿਕ ਸੰਗਠਨਾਂ ਪ੍ਰਤੀ ਇਸ ਦੀ ਸਹਿਣਸ਼ੀਲਤਾ ਸਾਡੇ ਮੁੱਲਾਂ ਲਈ ਇੱਕ ਵਿਨਾਸ਼ਕਾਰੀ ਗੱਲ ਹੈ। ਅਸੀਂ ਆਸਟ੍ਰੇਲੀਅਨ ਕਦਰਾਂ ਕੀਮਤਾਂ ਦੇ ਨਾਲ ਖੜੇ ਰਹਾਂਗੇ ਅਤੇ ਇਹ ਉਹ ਚੀਜ਼ ਹੈ ਜੋ ਅਸੀਂ ਘਰੇਲੂ ਤੌਰ ਤੇ ਅਤੇ ਨਾਲ ਹੀ ਪੂਰੀ ਦੁਨੀਆ ਦੇ ਵਿੱਚ ਕਰਾਂਗੇ। ਪ੍ਰਧਾਨ ਮੰਤਰੀ ਆਸਟ੍ਰੇਲੀਅਨ ਵਫਦ ਦੇ ਹਿੱਸੇ ਵਜੋਂ ਵਿਦੇਸ਼ ਮੰਤਰੀ ਪੈਨੀ ਵੋਂਗ ਅਤੇ ਗ੍ਰਹਿ ਮੰਤਰੀ ਟੋਨੀ ਬਰਕ ਦੇ ਨਾਲ ਯਾਤਰਾ ਕਰ ਰਹੇ ਨੇ। ਸੁਰੱਖਿਆ ਮਾਹਿਰਾਂ ਨੇ ਆਸਟ੍ਰੇਲੀਆ ਨੂੰ ਔਕਸ ਸੌਦੇ ਅਤੇ ਖੇਤਰ ਵਿੱਚ ਵਧਦੀ ਅਮਰੀਕੀ ਫੌਜੀ ਮੌਜੂਦਗੀ ਬਾਰੇ ਇੰਡੋਨੇਸ਼ੀਆ ਦੀਆਂ ਚਿੰਤਾਵਾਂ ਵੱਲ ਧਿਆਨ ਦੇਣ ਦੀ ਚੇਤਾਵਨੀ ਦਿੱਤੀ ਹੈ। ਇਸ ਨੂੰ ਜਕਾਰਤਾ ਵਾਦੀ ਰਣਨੀਤਿਕ ਮੁਕਾਬਲੇ ਵਜੋਂ ਦੇਖਿਆ ਗਿਆ ਹੈ। ਪ੍ਰਧਾਨ ਮੰਤਰੀ ਐਤਵਾਰ ਨੂੰ ਪੋਪ ਲਿਓ XIV ਦੇ ਉਦਘਾਟਨ ਸਮਾਰੋਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਕਾਰਤਾ ਦੀ ਆਪਣੀ ਯਾਤਰਾ ਤੋਂ ਬਾਅਦ ਰੋਮ ਦੇ ਲਈ ਉਡਾਨ ਭਰਨਗੇ। ਉਹ ਮੰਗਲਵਾਰ ਨੂੰ ਸਿੰਗਾਪੁਰ ਦੇ ਪ੍ਰਧਾਨ ਮੰਤਰੀ ਲਾਰੈਂਸ ਵੋਂਗ ਨਾਲ ਮੀਟਿੰਗ ਤੋਂ ਬਾਅਦ ਅਗਲੇ ਹਫ਼ਤੇ ਆਸਟ੍ਰੇਲੀਆ ਵਾਪਸ ਆ ਜਾਣਗੇ। ਲਿਬਰਲ ਪਾਰਟੀ ਦੀ ਮਹਿਲਾ ਲੀਡਰ ਸੁਸਾਨ ਲੇ ਦੀਆਂ ਪ੍ਰਾਪਰਟੀ ਦੀਆਂ ਲਿਸਟਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਖੁਲਾਸਾ ਹੋਇਆ ਕਿ ਉਹ ਵੱਡੀਆਂ ਪ੍ਰਾਪਰਟੀਆਂ ਦੇ ਇਨਵੈਸਟਰ ਦੇ ਨਾਲ-ਨਾਲ ਪ੍ਰਾਪਰਟੀ ਮਾਲਕਣ ਵੀ ਹੈ, ਜਿਸ ਦੀਆਂ ਕੀਮਤਾਂ ਮਿਲੀਅਨਸ ਡਾਲਰ ਦੇ ਵਿੱਚ ਨੇ। ਪਿਛਲੇ ਦਿਨੀ ਆਸਟ੍ਰੇਲੀਆ ਦੀ ਲਿਬਰਲ ਪਾਰਟੀ ਦੀ ਪਹਿਲੀ ਮਹਿਲਾ ਲੀਡਰ ਬਣਨ ਵਾਲੀ ਸੁਸਾਨ ਲੇ ਇੱਕ ਵੱਡੀ ਪ੍ਰਾਪਰਟੀ ਇਨਵੈਸਟਰ ਅਤੇ ਮਕਾਨ ਮਾਲਕ ਵੀ ਹੈ। ਫੈਡਰਲ ਹਾਊਸ ਆਫ ਰਿਪਰੈਜ਼ੈਂਟੇਟਿਵ ਵਿੱਚ ਫਰਾ ਹਲਕੇ ਤੋਂ ਮੈਂਬਰ ਲੇ ਨੇ ਮੰਗਲਵਾਰ ਨੂੰ ਪਾਰਟੀ ਦੀ ਕਮਾਨ ਸੰਭਾਲ ਲਈ ਹੈ, ਜਦੋਂ ਮਈ ਵਿੱਚ ਹੋਈਆਂ ਚੋਣਾਂ 'ਚ ਪਾਰਟੀ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਪਾਰਲੀਮੈਂਟ ਨੂੰ ਦਿੱਤੇ ਗਏ ਆਪਣੇ ਐਲਾਨ ਦੇ ਵਿੱਚ ਲੇ ਨੇ ਤਿੰਨ ਪ੍ਰਾਪਰਟੀਆਂ ਦਾ ਜ਼ਿਕਰ ਕੀਤਾ ਹੈ। ਉਹਨਾਂ ਦਾ ਅਲਬਰੀ ਵਾਲਾ ਘਰ, ਅਲਬਰੀ ਦੇ ਵਿੱਚ ਇੱਕ ਨਿੱਜੀ ਕਿਰਾਏ ਤੇ ਦਿੱਤਾ ਮਕਾਨ ਅਤੇ ਗੋਲਡ ਕੋਸਟ ਵਿੱਚ ਖਰੀਦੀ ਗਈ ਪ੍ਰਾਪਰਟੀ। ਹੁਣ ਇਸ ਦੀ ਕੀਮਤ 2.14 ਮਿਲੀਅਨ ਡਾਲਰ ਤੱਕ ਹੋ ਗਈ ਹੈ। ਇਕੱਲੇ ਇਸ ਪ੍ਰਾਪਰਟੀ ਤੋਂ ਉਸ ਦੀ ਕਿਰਾਏ ਦੀ ਆਮਦਨ ਦੀ ਸੰਭਾਵਨਾ ਪ੍ਰਤੀ ਹਫ਼ਤਾ 853 ਤੋਂ 1100 ਡਾਲਰ ਤੱਕ ਹੈ। ਗੋਲਡ ਕੋਸਟ ਦੇ ਪ੍ਰਾਪਰਟੀ ਦੀਆਂ ਕੀਮਤਾਂ 2032 ਬ੍ਰਿਸਬੇਨ ਓਲੰਪਿਕ ਤੋਂ ਪਹਿਲਾਂ ਦੁੱਗਣੀਆਂ ਹੋਣ ਦਾ ਅਨੁਮਾਨ ਹੈ। ਅਲਬਰੇ ਸਥਿਤ ਮੈਂਬਰ ਨੇ 2017 ਵਿੱਚ ਟਰਨਬੁਲ ਸਰਕਾਰ ਵਿੱਚ ਸਿਹਤ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ, ਜਦੋਂ ਇਹ ਖੁਲਾਸਾ ਹੋਇਆ ਸੀ ਕਿ ਉਹਨਾਂ ਨੇ ਗੋਲਡ ਕੋਸਟ ਵਿੱਚ ਯਾਤਰਾ ਤੇ ਰਿਹਾਇਸ਼ ਲਈ ਜਨਤਕ ਪੈਸੇ ਵਿੱਚ ਹਜ਼ਾਰਾਂ ਡਾਲਰ ਦੇ ਖਰਚਿਆਂ ਤੇ ਭੱਤਿਆਂ ਦਾ ਗਲਤ ਦਾਅਵਾ ਕੀਤਾ ਸੀ।
ਇੱਕ 50 ਸਾਲਾ ਭਾਰਤੀ ਮੂਲ ਦੀ ਔਰਤ ਨੂੰ ਆਸਟ੍ਰੇਲੀਆ ਦੀ ਜੇਲ੍ਹ ਦੀ ਹਵਾ ਖਾਣੀ ਪਵੇਗੀ, ਕਿਉਂਕਿ ਉਸਨੇ 43,000 ਲੋਕਾਂ ਦੀ ਨਿੱਜੀ ਜਾਣਕਾਰੀ ਲੀਕ ਕਰ ਦਿੱਤੀ ਹੈ ਅਤੇ ਇਸ ਨਾਲ ਉਸਨੇ ਆਪਣੇ ਦੋਸਤਾਂ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ। ਨੈਸ਼ਨਲ ਡਿਸੇਬਿਲਟੀ ਇੰਸ਼ੋਰੈਂਸ ਏਜੰਸੀ ਯਾਨੀ ਕਿ NDIS ਦੀ 50 ਸਾਲਾ ਭਾਰਤੀ ਮੂਲ ਦੀ ਸਾਬਕਾ ਕਰਮਚਾਰੀ ਲੀਨਾ ਕੁਮਾਰ ਨੂੰ ਸੰਵੇਦਨਸ਼ੀਲ ਜਾਣਕਾਰੀ ਦੀ ਗਲਤ ਵਰਤੋਂ ਅਤੇ ਸਰਵਜਨਕ ਅਹੁਦੇ ਦਾ ਦੁਰਉਪਯੋਗ ਕਰਨ ਦੇ ਦੋਸ਼ਾਂ ਤੇ 2 ਸਾਲ ਅਤੇ 6 ਮਹੀਨੇ ਦੀ ਸਜ਼ਾ ਸੁਣਾਈ ਗਈ ਹੈ। ਲੀਨਾ ਕੁਮਾਰ ਦੋ ਬੱਚਿਆਂ ਦੀ ਮਾਂ ਹੈ। ਲੀਨਾ ਕੁਮਾਰ ਨੇ ਕਰੀਬ 43,000 ਲੋਕਾਂ ਦੀ ਨਿੱਜੀ ਜਾਣਕਾਰੀ ਆਪਣੇ ਦੋਸਤਾਂ ਨੂੰ ਦਿੱਤੀ ਸੀ ਤਾਂ ਜੋ ਆਪਣੇ ਕਾਰੋਬਾਰ ਦੇ ਲਈ ਨਵੇਂ ਗਾਹਕ ਹਾਸਲ ਕਰ ਸਕਣ। ਇਹ ਫੈਸਲਾ ਬੀਤੇ ਕੱਲ ਪੈਰਾਮੈਟਾ ਡਿਸਟ੍ਰਿਕਟ ਕੋਰਟ ਦੇ ਵਿੱਚ ਸੁਣਾਇਆ ਗਿਆ। ਦੋਸ਼ੀ ਨੂੰ ਸਮਾਜਿਕ ਸੇਵਾ ਰਾਹੀਂ ਇੰਟੈਂਸਿਵ ਕਰੈਕਸ਼ਨ ਆਰਡਰ ਦੇ ਤਹਿਤ ਸਜ਼ਾ ਭੋਗਣੀ ਹੋਵੇਗੀ, ਜਿਸ ਵਿੱਚ 300 ਘੰਟਿਆਂ ਦੀ ਕਮਿਊਨਿਟੀ ਸਰਵਿਸ ਅਤੇ $4000 ਜੁਰਮਾਨਾ ਵੀ ਸ਼ਾਮਿਲ ਹੈ। ਇਹ ਕਾਰਵਾਈ NDIS ਅਤੇ ਫਰਾਡ ਫਿਊਜ਼ਨ ਟਾਸਕ ਫੋਰਸ ਦੇ ਵੱਲੋਂ ਕੀਤੀ ਗਈ ਇੱਕ ਜਾਂਚ ਦਾ ਨਤੀਜਾ ਹੈ, ਜਿਸ ਵਿੱਚ ਉਕਤ ਮਹਿਲਾ ਕਰਮਚਾਰੀ ਦੇ ਵੱਲੋਂ 2022 ਅਤੇ 23 ਵਿੱਚ ਸੁਰੱਖਿਅਤ ਜਾਣਕਾਰੀ ਦੀ ਬਿਨਾਂ ਇਜਾਜ਼ਤ ਪਹੁੰਚ ਅਤੇ ਵੰਡ ਦੀ ਜਾਂਚ ਕੀਤੀ ਗਈ ਸੀ। NDIS ਦੀ CEO Rebecca ਨੇ ਕਿਹਾ ਕਿ ਹਰੇਕ ਹਿੱਸੇਦਾਰ ਦੀ ਜਾਣਕਾਰੀ ਦੀ ਸੁਰੱਖਿਆ ਅਤੇ ਗੋਪਨੀਯਤਾ ਏਜੰਸੀ ਦੀ ਸਿਖਰਤਮ ਤਰਜੀਹ ਹੈ। ਉਹਨਾਂ ਕਿਹਾ ਕਿ ਇਹ ਮਾਮਲਾ ਜਲਦੀ ਪਛਾਣ ਕੇ ਨਿਪਟਾਇਆ ਗਿਆ, ਪਰ ਅਸੀਂ ਆਪਣੇ ਪ੍ਰਣਾਲੀਕ ਤੰਤਰ ਨੂੰ ਹੋਰ ਮਜ਼ਬੂਤ ਕਰ ਰਹੇ ਹਾਂ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਠੱਗੀ ਜਾਂ ਨਜਾਇਜ਼ ਵਰਤੋਂ ਨੂੰ ਰੋਕਿਆ ਜਾ ਸਕੇ। ਏਜੰਸੀ ਨੇ ਉਹਨਾਂ ਹਿੱਸੇਦਾਰਾਂ ਦੀ ਪਹਿਚਾਣ ਕਰ ਲਈ ਹੈ ਜਿਨ੍ਹਾਂ ਦੀ ਜਾਣਕਾਰੀ ਗੈਰ ਕਾਨੂੰਨੀ ਢੰਗ ਨਾਲ ਥਰਡ ਪਾਰਟੀ ਤੱਕ ਪਹੁੰਚਾਈ ਗਈ ਸੀ। ਫਰਾਡ ਫਿਊਜ਼ਨ ਟਾਸਕ ਫੋਰਸ, ਜਿਸ ਵਿੱਚ 23 ਸਰਕਾਰੀ ਏਜੰਸੀਆਂ ਸ਼ਾਮਲ ਨੇ, 2022 ਤੋਂ ਲੈ ਕੇ ਹੁਣ ਤੱਕ 500 ਤੋਂ ਵੱਧ ਜਾਂਚਾਂ ਕਰ ਚੁੱਕੀ ਹੈ। ਆਸਟ੍ਰੇਲੀਆ ਚੋਣਾਂ ਵਾਲੀ ਰਾਤ ਨੂੰ ਗੁੰਮ ਹੋਇਆ ਇੱਕ ਬੈਲਟ ਪੇਪਰ ਆਖਰਕਾਰ ਮਿਲ ਗਿਆ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਬੈਲਟ ਪੇਪਰ ਇਲੈਕਸ਼ਨ ਕਮਿਸ਼ਨ ਕਰਮਚਾਰੀ ਦੇ ਘਰ ਤੋਂ ਹੀ ਮਿਲਿਆ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਸਿਡਨੀ ਤੋਂ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਚੋਣਾਂ ਵਾਲੀ ਰਾਤ ਨੂੰ ਗੁੰਮ ਹੋਏ ਲਗਭਗ 1866 ਬੈਲਟ ਪੇਪਰ ਇੱਕ ਅਸਥਾਈ ਆਸਟ੍ਰੇਲੀਅਨ ਚੋਣ ਕਮਿਸ਼ਨ ਕਰਮਚਾਰੀ ਦੇ ਘਰੋਂ ਬਰਾਮਦ ਹੋਏ। AEC ਨੇ ਦੱਸਿਆ ਕਿ ਇਹ ਵੋਟਾਂ ਬਾਰਟਨ ਸੀਟ ਦੇ ਲਈ ਸਨ, ਪਰ ਉਹਨਾਂ ਦੇ ਅਨੁਸਾਰ ਇਹ ਵੋਟ ਪਹਿਲਾਂ ਹੀ ਗਿਣੀਆਂ ਜਾ ਚੁੱਕੀਆਂ ਸਨ, ਜਿਸ ਕਰਕੇ ਇਸ ਸੀਟ ਦੇ ਨਤੀਜੇ ਤੇ ਕੋਈ ਅਸਰ ਨਹੀਂ ਪਿਆ। AEC ਮੁਤਾਬਕ ਮਈ 3 ਨੂੰ ਹੋਸਟਵੈਲ ਦੇ ਇੱਕ ਪੋਲਿੰਗ ਬੂਥ ਤੋਂ ਇੱਕ ਕਰਮਚਾਰੀ ਨੇ ਦੋ ਬੈਲਟ ਪੇਪਰ ਕੰਟੇਨਰ ਇਕੱਠੇ ਕੀਤੇ, ਪਰ ਗਿਣਤੀ ਵਾਲੇ ਸੈਂਟਰ ਤੇ ਸਿਰਫ ਇੱਕ ਕੰਟੇਨਰ ਹੀ ਪਹੁੰਚਾਇਆ। ਇੱਕ ਬੈਲਟ ਪੇਪਰ ਕੰਟੇਨਰ ਦੀ ਗਿਣਤੀ ਘੱਟ ਹੋਣ ਤੇ ਜਾਂਚ ਸ਼ੁਰੂ ਹੋਈ। ਜਾਂਚ ਵਿੱਚ ਕੰਟੇਨਰ ਕਰਮਚਾਰੀ ਦੇ ਘਰ ਚੋਂ ਮਿਲਿਆ, ਜਿਸ ਨੇ ਗਲਤੀ ਨਾਲ ਉਸ ਨੂੰ ਜਮ੍ਹਾਂ ਨਹੀਂ ਕਰਵਾਇਆ। ਪਰ ਇਸ ਸੰਬੰਧੀ ਹੁਣ ਤੱਕ ਕੋਈ ਜਾਣਕਾਰੀ ਨਹੀਂ ਹੈ ਕਿ ਆਖਰਕਾਰ ਇਸ ਕਰਮਚਾਰੀ ਤੇ ਕੋਈ ਕਾਰਵਾਈ ਕੀਤੀ ਜਾਵੇਗੀ ਜਾਂ ਫਿਰ ਨਹੀਂ।
ਇੱਕ ਮਹੀਨੇ ਦੇ ਅੰਦਰ ਮੈਲਬਰਨ ਦੇ ਸਟੇਡੀਅਮ ਦੇ ਅੰਦਰ ਦੂਸਰੀ ਵਾਰ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਹਥਿਆਰਾਂ ਦੇ ਨਾਲ ਦਰਸ਼ਕਾਂ ਦੇ ਨਾਲ ਭਰੇ ਫੁੱਟਬਾਲ ਦੇ ਮੈਦਾਨ ਦੇ ਵਿੱਚ ਦਾਖਲ ਹੋ ਗਿਆ, ਜਿਸ ਤੋਂ ਬਾਅਦ ਲੋਕਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ ਹੈ। ਮੈਲਬਰਨ ਦੇ ਮਾਰਵਲ ਸਟੇਡੀਅਮ ਦੇ ਵਿੱਚ ਹੋ ਰਹੇ ਸਵੈਂਸ ਬੰਬਰਸ AFL match ਦੇ ਦੌਰਾਨ ਇੱਕ 15 ਸਾਲਾ ਨੌਜਵਾਨ ਨੂੰ ਹਥਿਆਰ ਸਮੇਤ ਅੰਦਰ ਜਾਣ ਦੀ ਕੋਸ਼ਿਸ਼ ਕਰਦਿਆਂ ਫੜ ਲਿਆ ਗਿਆ। ਇਹ ਘਟਨਾ AFL ਸੰਬੰਧਿਤ ਸੁਰੱਖਿਆ ਨੂੰ ਲੈ ਕੇ ਇੱਕ ਮਹੀਨੇ ਦੇ ਅੰਦਰ ਦੂਸਰੀ ਵੱਡੀ ਘਟਨਾ ਹੈ। ਪੁਲਿਸ ਦੇ ਮੁਤਾਬਕ ਲੜਕੇ ਕੋਲ ਟਿਕਟ ਨਹੀਂ ਸੀ, ਪਰ ਉਸਨੇ ਸਟੇਡੀਅਮ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ। ਸੁਰੱਖਿਆ ਕਰਮਚਾਰੀਆਂ ਨੇ ਉਸ ਨੂੰ ਰੋਕਿਆ ਅਤੇ ਜਾਂਚ ਦੌਰਾਨ ਇੱਕ ਨਕਲੀ ਗੰਨ ਅਤੇ ਛੁਰੀ ਬਰਾਮਦ ਕੀਤੀ ਗਈ। ਪੁਲਿਸ ਨੇ ਲੜਕੇ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਹੈ, ਜਿਸ ਕਰਕੇ ਲੋਕਾਂ ਦੇ ਵਿੱਚ ਗੁੱਸਾ ਅਤੇ ਚਿੰਤਾਵਾਂ ਦੋਵੇਂ ਹੀ ਵੇਖੀਆਂ ਗਈਆਂ।
Crazy people around. Pretty stupid, really, isn't it?
I don't think knives have got any place at the footy.
Victoria ਦੇ ਖੇਡ ਮੰਤਰੀ ਸਟੀਵ ਡਿਮੋਪੋਲਸ ਅਤੇ ਉਧਰ ਵਿਰੋਧੀ ਧਿਰ ਦੇ ਲੀਡਰ ਨੇ ਵੀ ਇਸ ਘਟਨਾ ਦੇ ਉੱਪਰ ਆਪਣੀ ਟਿੱਪਣੀ ਸਾਂਝੀ ਕੀਤੀ ਹੈ।
I want to respect the police decision on the day and the circumstances. They were there, I wasn't.
We need to ensure that security is there because you can create panic, and if people think they can start to get away with going into these events with weapons, the consequences will be dire.
ਇਸ ਘਟਨਾ ਨੇ ਮੈਚਾਂ ਦੇ ਦੌਰਾਨ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਸਖਤ ਚੌਕਸੀ ਦੀ ਲੋੜ ਉੱਤੇ ਮੁੜ ਚਰਚਾ ਛੇੜ ਦਿੱਤੀ ਹੈ। ਘਟਨਾ ਮੌਕੇ ਸਟੇਡੀਅਮ ਅੰਦਰ ਹਜ਼ਾਰਾਂ ਦੀ ਗਿਣਤੀ ਵਿੱਚ ਦਰਸ਼ਕ ਮੌਜੂਦ ਸਨ, ਜਿਸ ਕਰਕੇ ਉਹਨਾਂ ਦਰਸ਼ਕਾਂ ਦੇ ਮਨਾਂ ਦੇ ਵਿੱਚ ਵੀ ਕਾਫੀ ਡਰ ਵੇਖਣ ਨੂੰ ਮਿਲਿਆ। ਇਸ ਦੇ ਨਾਲ ਹੀ ਜਾਣ ਤੋਂ ਪਹਿਲਾਂ ਮੁੜ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਦੇ ਉੱਪਰ। ਆਸਟ੍ਰੇਲੀਆ ਪ੍ਰਧਾਨ ਮੰਤਰੀ ਇੰਡੋਨੇਸ਼ੀਆ ਦੌਰੇ ਤੇ, ਰਾਸ਼ਟਰਪਤੀ ਪ੍ਰਬੋਵੋ ਸੁਬਿਆਂਤੋ ਨਾਲ ਮੀਟਿੰਗਾਂ, ਮਜ਼ਬੂਤ ਰੱਖਿਆ ਸੰਬੰਧਾਂ ਤੇ ਜ਼ੋਰ। ਕਈ ਵੱਡੀਆਂ ਪ੍ਰਾਪਰਟੀਆਂ ਦੀ ਮਾਲਕਨ ਅਤੇ ਇਨਵੈਸਟਰ ਹੈ ਨਵੀਂ ਲਿਬਰਲ ਲੀਡਰ ਸੁਸਾਨ ਲੇ, ਕਾਗਜ਼ਾਂ ਵਿੱਚ ਕੀਤਾ ਤਿੰਨ ਪ੍ਰਾਪਰਟੀਆਂ ਦਾ ਜ਼ਿਕਰ। NDIS ਦੀ ਭਾਰਤੀ ਮੂਲ ਦੀ ਸਾਬਕਾ ਕਰਮਚਾਰੀ ਨੂੰ ਸਜ਼ਾ, ਸੰਵੇਦਨਸ਼ੀਲ ਜਾਣਕਾਰੀ ਲੀਕ ਕਰਨ ਦੇ ਦੋਸ਼ ਹੇਠ ਹੋਈ ਜੇਲ੍ਹ। ਅੱਜ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।